NNR news ਤੇ ਤੁਹਾਡਾ ਸਵਾਗਤ ਹੈ। ਲਗਾਤਾਰ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਮਹਿਤਪੁਰ ਤੋਂ ਅੱਗੇ ਇੱਕ ਪਿੰਡ ਹੈ ਬੂਟੇ ਦੀਆਂ ਛੰਨਾ, ਤੇ ਹਾਲਾਤ ਇੱਥੋਂ ਬਹੁਤ ਜ਼ਿਆਦਾ ਚਿੰਤਾਜਨਕ ਨੇ। ਪਿੰਡ ਤੋਂ ਅਹ, ਤਕਰੀਬਨ ਅੰਦਰਲੇ ਪਾਸੇ ਦੀ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਤੁਸੀਂ ਦੇਖੋ ਕਿ ਦਰਿਆ ਸਤਲੁਜ ਨੇ ਕਿੰਨਾ ਖੋਰਾ ਲਾਇਆ। ਇੱਕ ਵੱਡੀ ਤਸਵੀਰ ਹੈ ਦਰਦਨਾਕ। ਇੱਥੋਂ ਦੇ ਲੋਕ ਜੋ ਵਸਨੀਕ ਨੇ, ਉਹਨਾਂ ਨੂੰ ਪਤਾ ਲੱਗਿਆ, ਕਹਿੰਦੇ ਕਿ ਸਾਡੇ ਇੱਥੇ ਤਕਰੀਬਨ ਡੇਢ ਦੋ ਸੌ ਕਿੱਲਾ ਜ਼ਮੀਨ ਹੈ ਜੋ ਦਰਿਆ ਦੇ ਵਿੱਚ ਡਿੱਗ ਗਈ ਹੈ। ਇੱਕ ਘਰ ਦੇ ਦਸ ਕਿੱਲੇ ਜ਼ਮੀਨ ਸੀ, ਉਹ ਸਾਰੀ ਉਹ ਦਰਿਆ ਦੇ ਵਿੱਚ ਚਲ ਗਈ। ਤਾਂ ਦਰਿਆ ਕਾਫੀ ਅੱਗੇ ਪਰਲੇ ਪਾਸੇ ਦਰਿਆ ਚੱਲਦਾ ਸੀ। ਤਾਂ ਹੁਣੇ ਹੁਣੇ ਜਦੋਂ ਅਸੀਂ ਇੱਥੇ ਖੜੇ ਸੀ ਤਾਂ ਤਾਜ਼ਾ ਤਸਵੀਰ ਹੈ ਕਿ ਤੁਸੀਂ ਦੇਖੋ ਕਿ ਆਹ ਵਾਲੀ ਹੁਣੇ ਹੁਣੇ ਖਿਸਕੀ ਇੱਥੇ ਆਵਾਜ਼ ਆਈ ਸੀ। ਤਾਂ ਤੁਸੀਂ ਕਿਹੜਾ ਝੋਨਾ ਕੱਟਿਆ ਹੋਇਆ ਦੇਖ ਰਹੇ ਹੋ, ਇਹ ਤਕਰੀਬਨ ਅੱਗੋਂ ਵੀਹ ਕੁ ਫੁੱਟ ਪਰੇ ਚੱਲ ਜਾਈਏ ਤਿੰਨ ਚਾਰ ਦਿਨ ਪਹਿਲਾਂ ਦੀ, ਤਾਂ ਉਦੋਂ ਇੰਨਾ ਇਹ ਕੱਟਿਆ ਹੋਇਆ ਸੀ, ਤਾਂ ਹੁਣ ਦਰਿਆ ਇੱਥੇ ਪਹੁੰਚ ਚੁੱਕਿਆ। ਤਾਂ ਇੱਥੇ ਇੱਕ ਹੋਰ ਤਸਵੀਰ, ਮੈਂ ਹੋਰ ਗੱਲ ਦੱਸਣੀ ਚਾਹਾਂਗਾ ਕਿ ਜਦੋਂ ਆਪਾਂ ਤਿੰਨ ਕੁ ਚਾਰ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਇੱਥੇ ਦੋ ਘਰ ਸੀ, ਦੋ ਘਰ ਸੀ, ਤਾਂ ਉਹ ਇੱਕ ਘਰ ਤਾਂ ਦਰਿਆ ਦੇ ਵਿੱਚ ਡਿੱਗ ਗਿਆ ਤੇ ਦੂਜਾ ਹੁਣ ਇਹ ਤਸਵੀਰ ਪਹਿਲਾਂ ਤੁਸੀਂ ਦੇਖ ਲਓ ਤੇ ਸਾਹਮਣੇ ਤੁਸੀਂ ਨਜ਼ਰ ਮਾਰ ਸਕਦੇ ਹੋ ਉਧਰਲੇ ਪਾਸੇ ਉਹ ਘਰ ਬਾਈ ਨੇ ਜਿਹਦੇ ਵੀ ਘਰ ਹੈ ਉਹਨਾਂ ਨੇ ਪੱਟਣਾ ਸ਼ੁਰੂ ਕਰਤਾ ਕਿ ਇਹ ਵੀ ਦਰਿਆ ਦੇ ਵਿੱਚ ਡਿੱਗ ਨਾ ਜਾਵੇ ਦਰਿਆ ਦੇ ਵਿੱਚ, ਕਿਉਂਕਿ ਦਰਿਆ ਲਗਾਤਾਰ ਅੱਗੇ ਵੱਧ ਰਿਹਾ। ਤਾਂ ਤਸਵੀਰਾਂ ਇੱਥੋਂ ਦੀਆਂ ਬਹੁਤ ਦਰਦਨਾਕ ਤਸਵੀਰਾਂ ਨੇ। ਦੇਖੋ ਕਿ ਇੱਕ ਤਾਂ ਜ਼ਮੀਨ ਬਹੁਤ ਸਾਰੀ ਦਰਿਆ ਦੇ ਵਿੱਚ ਰੁੜ ਗਈ, ਤਾਂ ਫਿਰ ਦੂਜੀ ਆਪਾਂ ਜੇਕਰ ਗੱਲ ਕਰੀਏ ਤਾਂ ਫਿਰ ਹੁਣ ਜਿਹੜੇ ਘਰ ਸੀ, ਦੋ ਘਰ, ਇੱਕ ਘਰ ਪਹਿਲਾਂ ਡਿੱਗ ਗਿਆ ਤੇ ਹੁਣ ਇਹ ਦੂਜਾ ਘਰ ਵੀ ਕਹਿੰਦੇ ਵੀ ਡਿੱਗ ਨਾ ਜਾਵੇ। ਡਰ ਕਿਤੇ ਨਾ ਕਿਤੇ ਸਤਾ ਰਿਹਾ, ਕਿਉਂਕਿ ਰੋਜ਼ ਤਕਰੀਬਨ ਅੱਧੀ ਕਨਾਲ ਤੋਂ ਘੱਟ ਦਸ ਵੀਹ ਮਰਲੇ ਰੋਜ਼ ਅੱਗੇ ਦਰਿਆ ਵੱਧਦਾ ਔਰ ਲਗਾਤਾਰ ਵੱਧ ਰਿਹਾ। ਨੁਕਸਾਨ ਵੱਡੇ ਪੱਧਰ ਤੇ ਹੋਇਆ। ਪਾਣੀ ਦਾ ਪੱਧਰ ਅਜੇ ਘੱਟ ਹੈ, ਪਰ ਜਦੋਂ ਦਰਿਆ ਦੇ ਵਿੱਚ ਪਾਣੀ ਘਟਣ ਲੱਗਦਾ ਤੇ ਉਦੋਂ ਵੀ ਦਰਿਆ ਖੋਰਾ ਲਾਉਂਦਾ ਤੇ ਜਦੋਂ ਵੱਧਦਾ ਉਦੋਂ ਵੀ ਖੋਰਾ ਲਾਉਂਦਾ। ਤਾਂ ਬਹੁਤ ਦੁਖਦਾਈ ਖਬਰ ਹੈ। ਦਰਿਆ ਸਤਲੁਜ ਨੇ ਹਾਲਾਤ ਲੋਕਾਂ ਦੇ ਬਹੁਤ ਜ਼ਿਆਦਾ ਮਾੜੇ ਕਰਤੇ ਹੈ। ਇਸ ਥਾਂ ਤੇ ਤਪਸ਼ ਗਰਮੀ ਬਹੁਤ ਜ਼ਿਆਦਾ ਹੈ। ਪਾਣੀ ਦੇ ਨੇੜੇ ਖੜੇ ਆ, ਇੱਕ ਤਾਂ ਧੁੱਪ ਜ਼ਿਆਦਾ ਔਰ ਇੱਕ ਤਪਸ਼ ਬਹੁਤ ਜ਼ਿਆਦਾ ਲਗਾਤਾਰ। ਤੁਸੀਂ ਮੇਰੇ ਮੱਥੇ ਤੇ ਪਸੀਨਾ ਦੇਖ ਸਕਦੇ ਹੋ ਕਿ ਖੜਨਾ ਵੀ ਬਹੁਤ ਜ਼ਿਆਦਾ ਨੇੜੇ ਹੈ। ਪਰ ਜਿਨ੍ਹਾਂ ਦੇ ਘਰ ਦਰਿਆਵਾਂ ਦੇ ਨੇੜੇ ਸੀ, ਜਿੱਥੇ ਬੰਦੇ ਨੂੰ ਢਾਵਾਂ ਲੱਗੀਆਂ, ਖੋਰਾ ਲੱਗੇ ਹੋਇਆ, ਲਗਾਤਾਰ ਮਿਹਨਤ ਕਰ ਰਹੇ ਤੇ ਉਹਨਾਂ ਦੇ ਹਾਲਾਤ ਕੀ ਹੁੰਦੇ ਹੋਣਗੇ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇੱਥੇ ਇੱਕ ਸੋਲਰ ਸੀ, ਉਹ ਵੀ ਕੱਲ ਬਈ ਇੱਥੋਂ ਪੱਟ ਕੇ ਲੈ ਗਿਆ। ਤਾਂ ਇੱਕ ਦੋ ਸੋਲਰ ਇੱਥੇ ਵਿੱਚ ਡਿੱਗ ਗਏ। ਮੋਟਰਾਂ ਬਹੁਤ ਤਕਰੀਬਨ ਛੇ ਸੱਤ ਮੋਟਰਾਂ ਸੀ ਜੋ ਸਾਰੀਆਂ ਦਰਿਆ ਦੇ ਪੇਟ ਚੜ੍ਹ ਚੁੱਕੀਆਂ, ਕਿਉਂਕਿ ਜੇਕਰ ਜ਼ਮੀਨਾਂ ਡਿੱਗਣੇ ਸੀ ਤਾਂ ਮੋਟਰਾਂ ਤਾਂ ਫਿਰ ਉਹ ਵਿੱਚ ਡਿੱਗਣੀਆਂ ਸੀਗੀਆਂ। ਤੇ ਫਿਰ ਇੱਧਰ ਦੇ ਹਾਲਾਤ ਅੱਗੇ ਹੋਰ ਸਾਰੇ ਦੇਖ ਲਓ, ਇੱਧਰ ਕੀ ਬਣਿਆ ਹੋਇਆ। ਤਾਂ ਲਗਾਤਾਰ ਦਰਿਆ ਨੇ ਖੋਰਾ ਲਾਇਆ ਹੋਇਆ, ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ ਇੱਥੋਂ ਦੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਅੱਗੇ ਆ ਕੇ ਥੋੜੀ ਜਿਹੀ ਇੱਧਰ ਕਰਕੇ ਦਿਖਾਉਂਦੇ ਆ ਤੁਸੀਂ।
ਇਹ ਤੁਸੀਂ ਦੇਖ ਲਓ ਕਿਸ ਤਰ੍ਹਾਂ ਕਿਤੋਂ ਉੱਚੀ, ਕਿਤੋਂ ਨੀਵੀਂ, ਕਿਸ ਤਰ੍ਹਾਂ ਇਹ ਇੱਕ ਕੱਟ ਜਿਹੇ ਬਣੇ ਹੋਏ ਆ। ਤਾਂ ਦਰਿਆ ਸਤਲੁਜ ਨੇ ਇਸ ਤਰ੍ਹਾਂ ਦੇ ਹਾਲਾਤ ਕਰ ਦਿੱਤੇ ਆ। ਤੇ ਹੁਣ ਦੂਜੇ ਪਾਸੋਂ ਤਸਵੀਰ ਦਿਖਾ ਦਿੰਦੇ ਆ। ਹੁਣ ਤੁਹਾਨੂੰ ਦੂਜੇ ਪਾਸੋਂ ਤਸਵੀਰ ਦਿਖਾ ਦਿੰਦੇ ਆ, ਇੱਧਰ ਵਾਲੇ ਪਾਸੇ ਦੇਖ ਲਓ। ਹੁਣ ਇਹ ਤਸਵੀਰ ਦੇਖ ਲਓ ਕਿ ਅੱਗੇ ਤੱਕ ਦਰਿਆ ਨੇ ਕਾਫੀ ਜ਼ਿਆਦਾ ਖੋਰਾ ਲਾਇਆ ਹੋਇਆ ਇਸ ਥਾਂ ਤੇ ਵੀ, ਲਗਾਤਾਰ ਜ਼ਮੀਨ ਵਿੱਚ ਡਿੱਗ ਰਹੀ ਹੈ। ਤਾਂ ਹੁਣ ਇੱਦੋਂ ਅੱਗੇ ਹੋਰ ਤਾਂ ਇਹ ਸਾਹਮਣੇ ਗੱਲਬਾਤ ਵੀ ਕਰਾਂਗੇ ਅਸੀਂ। ਉਹ ਸਾਹਮਣੇ ਤੁਸੀਂ ਦੇਖੋਗੇ ਇੱਕ ਘਰ ਹੈ, ਇਹ ਜ਼ੂਮ ਕਰਕੇ ਦਿਖਾਉਣਾ, ਇੱਕ ਘਰ ਹੈ ਤੇ ਇਸ ਬਾਈ ਨੇ ਜਿਸ ਦਾ ਵੀ ਘਰ ਹੈ ਉਸ ਨੇ ਘਰ ਪੱਟਣਾ ਸ਼ੁਰੂ ਕਰਤਾ, ਕਿਤੇ ਦਰਿਆ ਦੇ ਵਿੱਚ ਇਹ ਵੀ ਨਾ ਡਿੱਗ ਜਾਵੇ। ਤਾਂ ਇਸ ਟਾਈਮ ਦਰਿਆ ਸਤਲੁਜ ਦਾ ਵਿੱਚ ਜੋ ਪਾਣੀ ਦਾ ਵਹਾਅ ਹੈ ਚਾਹੇ ਘੱਟ ਹੈ ਪਰ ਤੇਜ਼ ਬਹੁਤ ਜ਼ਿਆਦਾ ਹੈ। ਮੰਡਾਲੇ ਦੀ ਛੰਨਾ ਤਕਰੀਬਨ ਚਾਰ ਘਰ ਸੀ ਲੋਹੀਆਂ ਦੇ ਨਜ਼ਦੀਕ, ਉਹ ਦਰਿਆ ਦੇ ਵਿੱਚ ਡਿੱਗ ਗਿਆ। ਤਾਂ ਇਸ ਤਰ੍ਹਾਂ ਦੀਆਂ ਲਗਾਤਾਰ ਦਰਦਨਾਕ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਤੁਸੀਂ ਕਿਸ ਏਰੀਏ ਤੋਂ ਸਾਨੂੰ ਦੇਖ ਰਹੇ ਹੋ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਆਪਣੇ ਕੀਮਤੀ ਕਮੈਂਟਾਂ ਦੇ ਜ਼ਰੀਏ ਸਾਨੂੰ ਜ਼ਰੂਰ ਦੱਸਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, N N R news.